ਇੱਧਰ ਰਹੋ ਕਿਤੇ ਇਹ ਨਾ ਡੇਗ ਲਿਓ ਜੀ ਦੇਰ ਤੋਂ ਮਾਰਾ ਜੀ ਜੀ ਦੇ ਦੀ ਸਾਕਤਵਾਸ ਚਲੋ ਅਸੀਂ ਸਾਰੇ ਜੀ ਜਨਾ ਚਾਹੁੰਦੇ ਜੀ ਜਿਆ ਜੁਲਾਰੇ ਸਭ ਤੋਂ ਪਹਿਲਾਂ ਡੈਰਾ ਨਿਵਾਸੀਆਂ ਨੂੰ ਡੈਰਾ ਗੱਗਾ ਦੜਬਾ ਸਾਰੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਨਵਾਂ ਮੈਡੀਕਲ ਕਾਲਜ ਜਿਹੜਾ ਉਹ ਬਣਨ ਜਾ ਰਿਹਾ ਉਹਦੀ ਸ਼ੁਰੂਆਤ ਹੋ ਚੁੱਕੀ ਆ ਕੈਬਨਟ ਚ ਪਾਸ ਹੋ ਚੁੱਕਿਆ ਸਾਰੀਆਂ ਪੋਸਟਾਂ ਪਾਸ ਹੋ ਚੁੱਕੀਆਂ ਨੇ ਕਿਆਂ ਔਰ 100 ਸੀਟਾਂ ਦਾ ਐਮਵੀਬੀਐਸ ਕਾਲਜ ਜਿਹੜਾ ਬਣਨ ਜਾ ਰਿਹਾਗਾ ਔਰ ਨਾਲ ਦੀ ਨਾਲ 400 ਬੈੱਡ ਦਾ ਹਸਪੀਟਲ ਜਿਹੜਾ ਉਹ ਵੀ ਬੜੀ ਜਲਦੀ ਆਪਰੇਸ਼ਨ ਚ ਆ ਜਾਊਗਾ ਬੜੀ ਜਲਦੀ ਉਹਦੀ ਸ਼ੁਰੂਆਤ ਹੋ ਜਾਊਗੀ ਸੋ ਅੱਜ ਇਸੇ ਕਰਕੇ ਹਲਕਾ ਦੜਬਾ ਨੇ ਲਹਿਰਾ ਨੇ ਪੰਜਾਬ ਦੇ ਲੋਕਾਂ ਨੇ ਵਰਿੰਦਰ ਗੋਲਜੀ ਦਾ ਤੇ ਮੇਰਾ ਬਹੁਤ ਪਰਮਾ ਸਾਥ ਕੀਤਾਗਾ ਮੇਰੇ ਵੱਲੋਂ ਸਭ ਦਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਸ਼ੁਕਰੀਆ ਕਿਉਂਕਿ ਬਹੁਤ ਖੁਸ਼ੀ ਦੀ ਲਹਿਰ ਆ ਬੱਚੇ ਬਹੁਤ ਖੁਸ਼ ਉਕਿ ਅੱਗੇ ਬੱਚਿਆਂ ਨੂੰ ਪੜਨ ਦੇ ਲਈ ਐਮਬੀਬਸ ਕਰਨ ਦੇ ਲਈ ਪਟਿਆਲਾ ਚੰਡੀਗੜ੍ਹ ਲੁਧਿਆਣਾ ਬਹਾਲ ਸਟੇਟਾਂ ਜਾਣਾ ਪੈਂਦਾ ਸੀਗਾ ਹੁਣ ਉਹ ਸਹੂਲਤ ਜਿਹੜੀ ਆ ਇੱਥੇ ਮਿਲ ਚੁੱਕੀ ਆ ਔਰ ਲਗਭਗ ਜੇ ਮੈਂ ਗੱਲ ਕਰਾਂ हिसार ਟੋਹਾਣਾ ਉਥੇ ਤੱਕ ਤੇ ਲੋਕ ਵੀ ਜਿਹੜੇ ਇੱਥੇ ਆ ਕੇ ਇਲਾਜ ਕਰਵਾਉਣਗੇ ਇਹਦੇ ਨਾਲ ਮਾਰਕੀਟ ਜਿਹੜੀ ਆ ਹਲਕਾ ਲਹਿਰਾ ਦੀ ਮਾਰਕੀਟ ਹਰਕਾ ਦਰਬਾਦੀ ਮਾਰਕੀਟ ਜਿਹੜੀ ਆ ਉਹਦੇ ਵਿੱਚ ਵੀ ਵੱਡਾ ਉਛਾਲ ਆਊਗਾ ਉਹਦੇ ਵਿੱਚ ਬੜ ਵੱਡਾ ਦੁਕਾਨਦਾਰ ਭਰਾਵਾਂ ਨੂੰ ਵੀ ਬਹੁਤ ਵੱਡਾ ਜਿਹੜਾ ਨੈਸੰਬੰਧਾ ਫਾਇਦਾ ਹੋਊਗਾ ਸੋ ਮੇਰੇ ਵੱਲੋਂ ਇੱਕ ਵਾਰ ਫੇਰ ਸਾਰੇ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਗੋਇਲ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਿ ਇਹਨਾਂ ਦੀ ਮਿਹਨਤ ਜਿਹੜੀ ਆ ਮਿਹਨਤ ਜਿਹੜੀ ਆ ਰੰਗ ਲੈ ਕੇ ਆਈ ਆ ਉਹਨਾਂ 93 ਪਰਿਵਾਰਾਂ ਦੇ ਜਿਹਨਾਂ ਦਾ ਚੁੱਲ੍ਹਾ ਬੁੱਝ ਗਿਆ ਸੀਗਾ ਅੱਜ ਉਸ ਚੁੱਲ੍ਹੇ ਦੇ ਅੰਦਰ ਮੈਂ ਸਮਝਦਾ ਇਹਨਾਂ ਨੇ ਰੋਟੀ ਪਕਦੀ ਕੀਤੀ ਆ ਸੋ ਬਹੁਤ-ਬਹੁਤ ਸ਼ੁਕਰੀਆ ਬਰੋਧੀਆਂ ਜਿਹੜੇ ਸਵਾਲ ਪੁੱਛਾਰੇ ਨੇ ਕੀ ਜਾਣਾ ਸੋ ਬਰੋਧੀਆਂ ਨੂੰ ਸਵਾਲ ਉਠਾਉਂਦੇ ਰਹਿਣ ਦਿਓ ਅਸੀਂ ਕੰਮ ਕਰਦੇ ਰਹਾਂਗੇ ਉਹਨਾਂ ਦਾ ਕੰਮ ਆ ਸਵਾਲ ਉਠਾਉਣਾ ਸਾਡਾ ਕੰਮ ਜੋ ਸਾਨੂੰ ਸੌਂਪਿਆ ਲੋਕਾਂ ਨੇ ਉਹ ਕੰਮ ਕਰਨਾ ਸੌਂਪਿਆਗਾ ਸੋ ਅਸੀਂ ਤਾਂ ਭਾਈ ਕੰਮ ਕਰਦੇ ਰਹਨੇ ਆਗੇ ਇਸ ਹਾਲ ਕੇ ਤੋਂ ਪਛੜੇ ਬਣਦਾ ਦਾਗ ਨਹੀਂ ਲਾ ਸਕੀ ਲਹਿਰੇ ਤੋਂ ਪਛੜੇ ਬਣਦਾ ਦਾਗ ਨਹੀਂ ਲਾ ਸਕੇ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਫਾਈਨਾਂਸ Minister ਰਹੇ ਸੋ ਅੱਜ ਚਾਹ ਲਹਿਰਾ ਚਾਹ ਦੜਬਾ ਅੱਜ ਉਹ ਪਛੜੇ ਬਣਦਾ ਦਾਗ ਉਤਰ ਗਿਆ ਅੱਜ ਕਿਸੇ ਵੀ ਜਾ ਕੇ ਪਤਾ ਕਰ ਲੋ ਅੱਜ ਸੜਕ ਦੇ ਉੱਤੇ ਪਿੰਡਾਂ ਦੇ ਵਿੱਚ ਕਰੋੜ ਰੁਪਏ ਤੋਂ ਲੈ ਕੇ 5 ਕਰੋੜ ਰੁਪਏ ਤੱਕ ਜਿਹੜਾ ਉਹ ਜ਼ਮੀਨ ਦੇ ਭਾਅ ਹੋ ਗਏ ਕਿਉਂ ਹੋ ਗਏ ਕਿਉਂਕਿ ਡਿਵੈਲਪਮੈਂਟ ਚੱਲ ਰਹੀ ਆ ਸੜਕਾਂ ਬਣ ਰਹੀਆਂ ਲੱਗੀਆਂ ਹਸਪੀਟਲ ਬਣ ਰਹੇ ਨੇ ਕਾਲਜ ਬਣ ਰਹੇ ਨੇ ਕੀ ਨਵਾਂ ਜਿਹੜਾ ਸਿਸਟਮ ਉਹ ਹੋਂਦ ਵਿੱਚ ਆ ਰਿਹਾ ਇਸੇ ਕਰਕੇ ਅੱਜ ਮੈਂ ਸਮਝਦਾ ਪ੍ਰਾਪਰਟੀ ਦੇ ਰੇਟ ਵੀ ਵਧੇ ਨੇਗੇ ਔਰ ਲੋਕਾਂ 'ਚ ਖੁਸ਼ਹਾਲੀ ਆਈ ਹੈ। ਮੰਤਰੀ ਸਾਹਿਬ ਅੱਜ ਲਹਿਰੇ ਪਹੁੰਚੋ ਤੁਸੀਂ ਐਲਾਨ ਕਰਨ ਤੋਂ ਬਾਅਦ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਤੇ ਬਹੁਤ ਵੱਡੀ ਖੁਸ਼ੀ ਹੋਈ ਹੈ ਲੋਕਾਂ ਦੀ ਖੁਸ਼ੀ ਨੂੰ ਦੇਖ ਕੇ। ਮੈਂ 9 ਤਾਰੀਖ ਦੀ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਗੁਜਰਾਤ ਗਿਆ ਸੀ ਕਿਉਂਕਿ ਉੱਥੇ ਕੋਈ ਮੀਟਿੰਗ ਸੀ। ਤੇ ਅੱਜ ਆਇਆ ਤੇ ਪੂਰਾ ਸ਼ਹਿਰ ਪੂਰਾ ਸ਼ਹਿਰ ਜਿਹੜਾ ਉਹ ਖੁਸ਼ੀ ਦੇ ਨਾਲ ਝੂਮਣ ਲੱਗ ਰਿਹਾ ਹੈ। हां ठांदे ਲੋਕਾਂ ਨੇ ਖੁਸ਼ੀ ਮਨਾਈ ਸਵਾਗਤ ਵੀ ਕੀਤਾ ਤੇ ਮੇਰੇ ਨਾਲ ਹਰਪਾਲ ਸਿੰਘ ਧੀਮਾ ਮੰਤਰੀ ਸਾਹਿਬ ਵੀ ਨਾਲ ਆਏ ਸੋ ਬਹੁਤ ਵੱਡਾ ਇੱਕ ਲੋਕਾਂ ਦੇ ਵਿੱਚ ਆਸ ਤੇ ਉਮੀਦ ਜਗੀ ਹੈ ਕਿਉਂਕਿ ਲਹਿਰੇ ਦੇ ਵਿੱਚ ਲਹਿਰਾ ਮੋਨਕ ਖਨੋਰੀ ਜਿਹੜੀਆਂ ਸਿਹਤ ਸਹੂਲਤਾਂ ਦੇ ਨਾਂ ਮਾਤਰ ਸੀ ਬੇਸ਼ੱਕ ਸਾਡੀ ਸਰਕਾਰ ਆਉਣ ਤੋਂ ਬਾਅਦ ਅਸੀਂ ਕੋਸ਼ਿਸ਼ਾਂ ਕੀਤੀਆਂ ਪਰ ਫਿਰ ਵੀ ਇੱਥੇ ਐਮਡੀ ਡਾਕਟਰ ਨਹੀਂ ਆਉਂਦੇ ਸੀ ਕਿਉਂਕਿ ਇੱਥੇ ਹੋਰ ਸਹੂਲਤਾਂ ਨਹੀਂ ਸੀ ਸੋ ਇਹ ਸਹੂਲਤਾ ਕੱਲੋਂ ਸਖਣਾ ਸੀ ਤੇ ਹੁਣ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਜਿਹੜਾ ਹੈ ਲਹਿਰੇ ਨੂੰ ਇੱਕ ਮੈਡੀਕਲ ਕਾਲਜ ਜਿਹੜਾ ਦੇਖ ਕੇ ਮੈਡੀਕਲ ਕਾਲਜ ਐਂਡ ਹਸਪੀਟਲ ਲਹਿਰੇਗਾਗੇ ਦੇ ਨਾਲ ਜਿਹੜਾ ਪਛੜੇ ਪੰਦਾ ਸ਼ਬਦ ਸੀ ਬੜੇ ਲੰਬੇ ਸਮੇਂ ਤੋਂ ਲੱਗਿਆ ਹੋਇਆ ਧੀ ਉਹ ਪਛੜੇ ਪੰਦਾ ਸ਼ਬਦ ਹੈ ਜਿਹੜਾ ਖਤਮ ਅੱਜ ਬਤਾਰਤਾ ਸੋ ਇਸ ਕਾਲਜ ਦੇ ਬਣਨ ਦੇ ਨਾਲ ਬਹੁਤ ਲੋਕਾਂ ਨੂੰ ਰੋਜ਼ਗਾਰ ਮਿਲਣਾ ਤੇ ਸਾਡੇ ਬੱਚੇ ਜਿਨ੍ਹਾਂ ਦਾ ਸੁਪਨਾ ਸੀ ਸਾਡੇ ਬੱਚੇ ਜਿਹੜੇ ਜਾਂ ਸਾਡੇ ਲੋਕਾਂ ਦਾ ਸੁਪਨਾ ਸੀ ਕਿ ਡਾਕਟਰ ਬਣਨਾ ਪ੍ਰਸਾਦਨ ਨਾ ਹੋਣ ਕਰਕੇ ਨਹੀਂ ਬਣ ਸਕਦੇ ਸੀ ਅੱਜ ਇੱਥੇ ਡਾਕਟਰ ਬਣਗੇ ਇੱਥੇ ਮੈਡੀਕਲ ਫੈਸਿਲਿਟੀ ਮਿਲੇਗੀ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਇਹ ਸਾਰਾ ਕੁਝ ਹੈ ਜਿਹੜਾ ਇਹ ਅੱਜ ਪੰਜਾਬ ਆਪਣੇ ਲਹਿਰੇ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਮੈਂ ਕਹਿ ਸਕਦਾ ਸੁਗਾਤ ਦੇ ਰੂਪ ਦੇ ਵਿੱਚ ਮਿਲੀ ਜਿਹੜੇ ਕਾਲਜ ਦੇ ਮੁਲਾਜ਼ਮ ਸੀ ਪਿਛਲੇ 6 ਸਾਲਾਂ ਤੋਂ ਭਟਕਦੇ ਫਿਰਦੇ ਸੀ ਉਹਨਾਂ ਦਾ ਰੁਜ਼ਗਾਰ ਤਾਂ ਖੋ ਹੀ ਲਿਆ ਤੀ ਪਰ ਉਹਨਾਂ ਦਾ ਜੋ ਰੁਜ਼ਗਾਰ ਖੋਇਆ ਸੀ ਉਹ ਵੀ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਇਆ ਵੀ ਉਹਨਾਂ ਦੀ ਗਲਤੀ ਕੀ ਸੀ ਵਿਚਾਰਿਆਂ ਦੀ ਉਹ ਚੰਗੇ ਭਲੇ ਗਵਰਨਮੈਂਟ ਪੋਲੀਟੈਕਨਿਕ ਦੇ ਮੁਲਾਜ਼ਮ ਸੀ ਫਿਰ ਇਸ ਦਾ ਨਾਂ ਬਦਲ ਕੇ ਬਾਬਾ ਹੀਰਾ ਸਿੰਘ ਜੀ ਪਠੱਲ ਜੋ ਸੁਤੰਤਰਤਾ ਸੰਗਰਾਮੀ ਦੀ ਚਲੋ ਉਹਨਾਂ ਦੇ ਨਾਂ ਤੇ ਕੀਤਾ ਗਿਆ ਕੋਈ ਗੱਲ ਨਹੀਂ ਪਰ ਸਟਰਕਚਰ ਬਦਲ ਦਿੱਤਾ ਗਿਆ ਸਰ ਆਟੋਨਮਸ ਬਾਡੀ ਬਣਾ ਦਿੱਤੀ ਗਈ ਤੇ ਉਹਦੇ ਕਰਕੇ ਜੇ ਫੀਸਾਂ ਆਣਗੀਆਂ ਤੁਹਾਨੂੰ ਤਨਖਾਹ ਮਿਲੇਗੀ ਇਸ ਤਰ੍ਹਾਂ ਦੇ ਹਾਲਤ ਬਣਾ ਤੇ ਇਥੇ ਫੀਸ ਐਡਮਿਸ਼ਨਾਂ ਖਤਮ ਹੋ ਗਈਆਂ ਕਾਲਜ ਬੰਦ ਹੋ ਗਿਆ 36 ਮਹੀਨੇ ਕਾਂਗਰਸ ਦੇ ਰਾਜ 'ਚ ਉਹਨਾਂ ਨੂੰ ਤਨਖਾਹ ਨਹੀਂ ਮਿਲੀ 19 ਦੇ ਵਿੱਚ ਫਰਮਾਨ ਜਾਰੀ ਕਰਤਾ ਕਿ ਕਾਲਜ ਬੰਦ ਹੋ ਗਿਆ ਫਿਰ ਉਸ ਤੋਂ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਐਫਰਟਸ ਕੀਤੇ ਤੇ ਸਾਰੇ ਜਿਹੜੇ ਮੁਲਾਜ਼ਮ ਸੀ ਜਿੰਨਾ ਮੁਲਾਜ਼ਮਾਂ ਨੇ ਇਹ ਕਿਹਾ ਕਿ ਅਸੀਂ ਨੌਕਰੀ ਕਰਨੀ ਹੈ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਿਆ ਆ ਤਾਂ ਮਾਨ ਸਾਹਿਬ ਨੇ ਇੱਕੋ ਹੀ ਗੱਲ ਜਿਹੜੀ ਕਹਿੰਦੇ ਹੁੰਦੇ ਨੇ ਈ ਗੱਲ ਕਹੀ ਕਿ ਅਸੀਂ ਲੋਕਾਂ ਦੇ ਚੁੱਲ੍ਹੇ ਚਲਾਉਣੇ ਨੇ ਅਸੀਂ ਕਿਸੇ ਦਾ ਚੁੱਲਾ ਠੰਡਾ ਨਹੀਂ ਖੋਣਦੇ। ਉਹੀ ਗੱਲ ਕਰਕੇ ਦਿਖਾਈ। ਇਹਨਾਂ ਸਾਰਿਆਂ ਦੀ ਤਸੱਲੀ ਕਰਾ ਕੇ ਜੋ ਇਹਨਾਂ ਨੇ ਚਾਹਿਆ, ਜੋ ਇਹਨਾਂ ਨੇ ਲਿਖ ਕੇ ਦਿੱਤਾ, ਉਸੇ ਤਰ੍ਹਾਂ ਇਹਨਾਂ ਦਾ ਕੰਮ ਕਰਕੇ ਦਿੱਤਾ ਔਰ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਇਹਨਾਂ ਨੂੰ ਦੂਜੇ ਆਪਣੇ ਕਾਲਜਾਂ ਦੇ ਵਿੱਚ ਉਹ ਅਡਜਸਟ ਕੀਤਾ ਜੀ। ਹਾਂ ਜੀ ਨਾਮ ਹੈ ਜੀ। ਮੇਰਾ ਨਾਮ ਰਾਜਕੁਮਾਰ ਹੈ। ਵਾਕਮਲ ਕੀ ਜਣਾ ਚਾਹੁੰਨੋ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਤੁਸੀਂ ਬੇਰਜਾਰ ਸੀ ਜਿਹੜੇ ਕਾਲਜ ਬਣ ਕੇ ਆਸੀ ਹੁਣ ਸਰਕਾਰ ਨੇ ਪਟਿਆਲਾ ਨਿਚਾਇਆ ਕਿਵੇਂ ਦੇਖੋ ਬਿਲਕੁਲ ਜੀ ਮੈਂ ਪੂਰੇ ਸਮੂਹ ਸਟਾਫ ਦੇ ਵੱਲੋਂ ਪੰਜਾਬ ਦੇ ਮਾਨ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਲਹਿਰੇਗਾਗੇ ਦੀ ਸ਼ਾਨ ਸ਼੍ਰੀ ਬਰਿੰਦਰ ਗੋਇਲ ਜੀ ਕੈਬਨਿਟ ਮੰਤਰੀ ਪੰਜਾਬ ਸਰਕਾਰ ਇਹਨਾਂ ਦਾ ਧੰਨਵਾਦ ਕਰਦਾ ਜੋ ਇਹਨਾਂ ਨੇ ਸਾਡੀਆਂ ਮੰਗਾਂ ਨੂੰ ਬੂਰ ਪਾਇਆ ਇਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ ਜਦੋਂ ਸਾਡੇ ਅੰਕਲ ਜੀ ਕੈਬਨਰ ਮੰਤਰੀ ਸਾਹਿਬ ਜਿੱਤ ਕੇ ਇੱਥੇ ਆਏ ਸੀ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਸ ਗੇਟ ਤੇ ਖੜਕੇ ਇੱਕ ਵਾਅਦਾ ਕੀਤਾ ਸੀ ਕਿ ਉਹ ਸਾਡੀ ਮੰਗ ਨੂੰ ਉੱਪਰ ਲੈ ਕੇ ਜਾਣਗੇ ਔਰ ਤੁਹਾਨੂੰ ਤੁਹਾਡਾ ਹੱਕ ਲੈ ਕੇ ਦੇਣਗੇ ਔਰ ਇਹਨਾਂ ਨੇ ਆਪਣੀ ਇਹ ਜੋ ਕਿਹਾ ਉਹ ਕਰਕੇ ਦਿਖਾਇਆ ਜੀ ਕਿੰਨੇ ਸਮੇਂ ਤੋਂ ਜਿਹੜੀਆਂ ਸਭੀਆਂ ਤਨਖਾਹਾਂ ਰੁਕੀਆਂ ਆਏ ਸੀ ਹੁਣ ਕਿਸ ਤਰ੍ਹਾਂ ਲੈੜਾ ਲਾਣਾ ਹੈ ਸਰ ਇਹਦਾ ਐਗਜ਼ੈਕਟ ਹੁਣ ਕੀ ਹੋ ਸਿਰਫ ਇੰਨੇ ਸਾਡੇ ਅੰਦਰ ਤਾਂ ਖੁਸ਼ੀ ਹੈ ਕਿ ਸਾਡਾ ਕੰਮ ਕਰਵਾਤਾ ਸਾਡੇ ਮੰਤਰੀ ਸਾਹਿਬ ਨੇ ਸਾਡੇ ਅੰਦਰ ਹੋਰ ਪਿਛਲਾ ਅਸੀਂ ਸਾਰਾ ਕੁਝ ਭੁੱਲ ਚੁੱਕੇ ਆਂ ਜੀ ਸਾਡਾ ਪਰਿਵਾਰ ਪੂਰੇ ਖੁਸ਼ ਨਹੀਂ ਜੀ ਮੈਡਮ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸ਼ਵਾਲੀ ਅਗਰਵਾਲ ਮੈਂ ਇੱਥੇ ਬਤੌਰ ਸਹਾਇਕ ਪ੍ਰੋਫੈਸਰ ਮਕੈਨੀਕਲ ਇੰਜੀਨੀਅਰਿੰਗ ਕੰਮ ਕਰ ਰਹੀ ਸੀ ਪਿਛਲੇ 20 ਸਾਲਾਂ ਤੋਂ ਅੱਜ ਸਾਡੇ ਪਰਿਵਾਰਾਂ ਦੀਆਂ ਖੁਸ਼ੀਆਂ ਤੁਹਾਨੂੰ ਸਭ ਨੂੰ ਨਜ਼ਰ ਆ ਹੀ ਰਹੀਆਂ ਨੇ ਜਿਹੜੀਆਂ ਕਿ ਪਿਛਲੇ 5 ਸਾਲਾਂ ਤੋਂ ਸਾਡੀਆਂ ਪੈਂਡਿੰਗ ਚੱਲ ਰਹੀਆਂ ਮੰਗਾ ਸੀ ਉਹ ਸ਼੍ਰੀ ਬਰਿੰਦਰ ਗੋਇਲ ਜੀ ਆਨੇ ਸਾਡੀ ਭਗਵੰਤ ਸਤ ਜੀ ਨਾਲ ਮੀਟਿੰਗ ਕਰਵਾ ਕੇ ਉਹਨਾਂ ਨੂੰ ਪੂਰਚਾਰੇ ਬੁੱਲ ਪਾਇਆ ਤੇ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਆ ਤੇ ਅਸੀਂ ਸਾਡੇ ਸਾਰੇ ਪਰਿਵਾਰਾਂ ਦੀਆਂ ਚੁੱਲ੍ਹੀਆਂ ਦੀਆਂ ਬੁਝੀਆਂ ਹੋਈਆਂ ਅੱਗਾਂ ਨੂੰ ਉਹਨਾਂ ਨੇ ਜਿਦਵਾਰ ਤੋਂ ਚਲਦਾ